ਕਿ ਪੰਜਾਬ ਦੇ ਅੰਦਰ ਜੀਐਸਟੀ ਦੀ ਕਲੈਕਸ਼ਨ ਜਿਹੜੀ ਆ ਉਹ ਕਿੰਨੀ ਹੋ ਰਹੀ ਆ ਟੈਕਸ ਦੀ ਕੰਪਲਾਈਂਸ ਟੈਕਸ ਦੀ ਇਨਫੋਰਸਮੈਂਟ ਕਿੰਨੀ ਹੋ ਰਹੀ ਆ ਉਹਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀਗਾ ਜੀਐਸਟੀ ਜਿਹੜਾਗਾ ਉਹ 2017 ਦੇ ਅੰਦਰ ਲਾਗੂ ਹੁੰਦਾ 2017 ਤੋਂ ਲੈ ਕੇ ਹੁਣ ਤੱਕ ਜਿਹੜੀ ਟੈਕਸ ਰਜ਼ੀਮ ਦੇਸ਼ ਦੇ ਅੰਦਰ ਕੰਮ ਕਰ ਰਹੀ ਆ ਉਹ GST ਦੀ ਟੈਕਸ ਰਜ਼ੀਮ ਕੰਮ ਕਰ ਰਹੀ ਆ ਜਿਵੇਂ ਟੈਕਸ ਦੀ ਕਲੈਕਸ਼ਨ ਦੀ ਗੱਲ ਕਰਾਂ ਟੈਕਸ ਕੰਪਲਾਈਂਸ ਦੀ ਗੱਲ ਕਰੀਏ ਤਾਂ 2017 ਤੋਂ ਲੈ ਕੇ 2017 ਤੋਂ ਲੈ ਕੇ 2022 ਤੱਕ 2022 ਤੱਕ ਯਾਨੀ ਕਿ ਕਾਂਗਰਸ ਦੇ ਰਾਜ ਦੇ ਸਮੇਂ ਪੰਜਾਬ ਟੈਕਸ ਦੀ ਕਲੈਕਸ਼ਨ 63042 ਕਰੋੜ ਰੁਪਏ 63042 ਕਰੋੜ ਰੁਪਏ ਦੀ ਕਲੈਕਸ਼ਨ ਜਿਹੜੀ ਆ ਉਹ 2017-18 ਤੋਂ ਲੈ ਕੇ 2022 ਤੱਕ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਰਹੀ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਂਦੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇਗੇ ਔਰ ਇਹਨਾਂ ਤਿੰਨਾਂ ਸਾਲਾਂ 'ਚ ਇਹਨਾਂ ਤਿੰਨਾਂ ਸਾਲਾਂ ਦੇ ਅੰਦਰ ਜਿਹੜੀ ਟੈਕਸ ਦੀ ਕਲੈਕਸ਼ਨ ਹੋਈ ਆ ਉਹ 62733 ਕਰੋੜ ਰੁਪਏ 62733 ਕਰੋੜ ਰੁਪਏ ਯਾਨੀ ਕਿ ਲਗਭਗ ਜਿਵੇਂ ਮੈਂ ਗੱਲ ਕਰਾਂ ਕਾਂਗਰਸ ਦੇ 5 ਸਾਲ ਔਰ ਆਮ ਆਦਮੀ ਪਾਰਟੀ ਦੇ 3 ਸਾਲ ਬਰਾਬਰ ਨੇਗੇ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਜਾਲੀ ਫਰਜੀ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਭ੍ਰਿਸ਼ਟਾਚਾਰ ਦੇ ਕੰਮ ਕਾਂਗਰਸ ਦੇ ਰਾਜ ਹੁੰਦੇ ਸੀ ਜੋ ਪੰਜਾਬ ਦਾ ਟੈਕਸ ਮਾਲੀਆ ਰਾਸਤੇ ਦੇ ਅੰਦਰ ਕਾਂਗਰਸ ਲੁੱਟ ਲੈਂਦੀ ਸੀ ਅੱਜ ਉਹ ਸਾਰਾ ਟੈਕਸ ਮਾਲੀਆ ਜਿਹੜਾ ਪੰਜਾਬ ਦੇ ਖਜ਼ਾਨੇ ਚ ਪਹੁੰਚ ਰਿਹਾ ਲੋਕ ਪੰਜਾਬ ਦੇ ਪੰਜਾਬ ਦੇ ਲੋਕ ਬੜੀ ਇਮਾਨਦਾਰੀ ਦੇ ਨਾਲ ਬੜੀ ਨੇਕ ਰੀਤੀ ਦੇ ਨਾਲ ਟੈਕਸ ਅਦਾ ਕਰਦੇ ਨੇ ਕਿ ਟੈਕਸ ਸਰਕਾਰ ਨੂੰ ਦਿੰਦੇ ਨੇ ਕਿ ਜਿਹੜੇ ਵੀ ਟੈਕਸ ਪੇਅਰ ਨੇਗੇ ਜਿਹੜੇ ਵੀ ਜੀਐਸਟੀ ਦੇ ਅੰਦਰ ਰਜਿਸਟਰਡ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜੀ ਫਰਮਾ ਬਣਾ ਕੇ ਕੁਝ ਲੋਕ ਉਹ ਟੈਕਸ ਪੇਅਰਾਂ ਦਾ ਪੈਸਾ ਜਿਹੜਾ ਉਹ ਆਪਣੀ ਹੱਡ ਬਣਵੀਂ ਕੀਮਤ ਕਮਾਈ ਕਰਕੇ ਹੱਡ ਬਣਵੀਂ ਕਮਾਈ ਕਰਕੇ ਸਰਕਾਰ ਨੂੰ ਦਿੰਦੇ ਸੀਗੇ ਉਹ ਕਾਂਗਰਸ ਦੇ ਰਾਜ ਦੇ ਵਿੱਚ ਰਾਸਤੇ ਵਿੱਚ ਲੁੱਟ ਲਿਆ ਜਾਂਦਾ ਸੀਗਾ ਇਸੇ ਗੱਲ ਕਰਕੇ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਕਾਂਗਰਸੀ ਟੜਫ ਰਹੇ ਸੀਗੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕ ਟੜਫ ਰਹੇ ਸੀ ਜਿਨ੍ਹਾਂ ਦੀ ਸਾਹ ਜਿਨ੍ਹਾਂ ਦੀ ਭਾਈਵਾਲ ਉਹਨਾਂ ਲੋਕਾਂ ਦੇ ਨਾਲ ਸੀ ਜਿਹੜੇ ਰਾਸਤੇ ਵਿੱਚ ਸਾਡਾ ਖਜ਼ਾਨਾ ਲੁੱਟ ਲੈਂਦੇ ਸੀ ਇਸੇ ਗੱਲ ਕਰਕੇ ਉਹ ਲੋਕ ਤਰਫ ਦੇ ਨੇਗੇ 5 ਸਾਲਾਂ 'ਚ 3642 ਕਰੋੜ ਰੁਪਏ ਅਤੇ 3 ਸਾਲਾਂ 'ਚ 62733 ਕਰੋੜ ਰੁਪਏ ਸੋ ਲਗਾਤਾਰ ਜਿਹੜੀ ਜੀਐਸਸੀ ਦੀ ਕਲੈਕਸ਼ਨ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ 23600 42 ਕਰੋੜ ਰੁਪਿਆ ਯਾਨੀ 13 ਫੀਸਦੀ ਤੋਂ ਵੱਧ ਜਿਹੜੀ ਆ ਕਲੈਕਸ਼ਨ ਪੰਜਾਬ 'ਚ ਪਿਛਲੇ ਸਾਲ ਹੋਈ ਕਿਉਂਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਦੇ ਅੰਦਰ ਕੁਝ ਜਾਲੀ ਫਰਜੀ ਫਰਮਾਂ ਬਣਾ ਕੇ ਫੇਕ ਮਿਲਿੰਗ ਹੁੰਦੀ ਸੀ ਫੇਕ ਇਨਵੋਇਸ ਹੁੰਦੀ ਸੀਗੀ ਜਾਲੀ ਫਰਮਾਂ ਬਣਾ ਲੀਆਂ ਸੈਂਟਰ ਤੇ ਰਜਿਸਟਰ ਕਰਵਾ ਲਿਆ ਕੇਂਦਰ ਸਰਕਾਰ ਕੋਲੇ ਰਜਿਸਟਰ ਕਰਵਾ ਲਿਆ ਔਰ ਫਿਰ ਫੇਕ ਆਈਟੀਸੀ ਕ੍ਰੀਏਟ ਕਰਕੇ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਸਰਕਾਰ ਦਾ ਪੈਸਾ ਜਿਹੜਾ ਟੈਕਸ ਪੇਅਰ ਦਿੱਤੇ ਨੇਗੇ ਲੋਕ ਦਿੰਦੇ ਨੇਗੇ ਉਹ ਰਾਸਤੇ ਵਿੱਚ ਲੁੱਟੇ ਲੁੱਟ ਕੇ ਲੈ ਜਾਂਦੇ ਸੀਗੇ ਪਿਛਲੇ ਦਿਨੀ ਲਗਾਤਾਰ ਇਨਸਪੈਕਸ਼ਨਾਂ ਦਾ ਦੌਰ جاری ਸੀਗਾ ਅਸੀਂ ਉਹਨਾਂ ਫੇਕ ਫਰਮਾਂ ਨੂੰ ਜਿਹੜੀਆਂ ਜਾਲੀ ਫਰਮਾਂ ਸੀਗੀਆਂ ਉਹਨਾਂ ਨੂੰ ਫੜਨ ਦੇ ਲਈ ਸਾਡਾ ਬੈਕਬੋਨ ਨੇ ਕੰਮ ਕੀਤਾ ਔਰ ਲਗਭਗ 195 195 ਫਰਮਾਂ ਜਿਹੜੀਆਂ ਉਹ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਜਿਨ੍ਹਾਂ ਦਾ ਲਗਭਗ 76 ਕਰੋੜ ਰੁਪਇਆ 76 ਕਰੋੜ ਰੁਪਇਆ ਜਿਹੜਾ ਇਨਪੁਟ ਟੈਕਸ ਕ्रेडिट ਸੀਗਾ ਜਿਹੜਾ ਉਹ ਜਾਲੀ ਕਲੇਮ ਕਰ ਰਹੀਆਂ ਸੀ ਫਰਜੀ ਤੌਰ ਤੇ ਕਲੇਮ ਕਰ ਰਹੀਆਂ ਸੀਗੀਆਂ ਉਹ ਵੀ ਬਲੌਕ ਕੀਤਾ ਗਿਆ ਕਿਉਂਕਿ ਇਹ ਸਾਰੀਆਂ ਫਰਮਾਂ ਇਹਨਾਂ ਵਿੱਚੋਂ 134 ਫਰਮਾਂ 134 ਫਰਮਾਂ ਹੋ ਸੀਗੀਆਂ ਜਿਹੜੀਆਂ ਐਡਜਸਟ ਨਹੀਂ ਕਰਦੀਆਂ ਸੀ ਯਾਨੀ ਕਿ ਬਿਲਾ ਦਾ ਦਾਨ ਪ੍ਰਦਾਨ ਇਨਵੌਇਸਸ ਦਾ ਦਾਨ ਪ੍ਰਦਾਨ ਫੇਕ ਬਿਲਿੰਗ ਕਟਲਾ ਨੂੰ ਆਪਾਂ ਕਹਿੰਦੇ ਆ ਜਾਲੀ ਬਿੱਲ ਇਸ਼ੂ ਕਰਨਾ ਜਾਰੀ ਸੀਗਾ ਔਰ 134 ਜੜੀਆਂ ਉਹ ਨੌਨ ਐਗਜ਼ਿਸਟ ਨਹੀਂ ਗਿਆ ਯਾਨੀ ਕਿ ਰਜਿਸਟਰ ਹੋ ਗਈਆਂ ਬਾਤ ਬੰਦ ਕਰ ਦਿੱਤੀਆਂ ਗਈਆਂ ਕਿਸੇ ਨਾ ਕਿਸੇ ਕਾਰਨ ਜਾਂ ਉਹਨਾਂ ਨੂੰ ਕੋਈ ਹੋਰ ਤਰੀਕਾ ਦੇ ਕੇ ক্লোਜ਼ ਕਰ ਲਿਆ ਗਿਆ ਪਰ ਲੇਕਿਨ ਉਹਨਾਂ ਦੇ ਨਾਮ ਦੇ ਉੱਤੇ ਬਿਲਿੰਗ ਜਿਹੜੀ ਸੀਗੀ ਉਹ ਪੰਜਾਬ ਤੋਂ ਹੁੰਦੀ ਰਹੀ ਇਹਨਾਂ ਵਿੱਚੋਂ 126 ਜਿਹੜੀ ਇੰਪੋਰਟੈਂਟ ਗੱਲ ਆ 126 ਫਰਮਾਂ ਹੋਣ ਅਗੀਆਂ ਜਿਹੜੀਆਂ ਸੈਂਟਰਲ ਜੂਰਿਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਦੇ ਕੋਲੇ ਰਜਿਸਟਰਡ ਸੀਗੀਆਂ ਕਿਉਂਕਿ ਇੱਕ ਤਾਂ ਸਟੇਟ ਸਰਕਾਰ ਰਜਿਸਟਰ ਕਰਦੀ ਆ ਇੱਕ ਫਰਮ ਤੁਸੀਂ ਸਟੇਟ ਸਰਕਾਰ ਕੋਲੇ ਜਾਓਗੇ ਪੰਜਾਬ ਸਰਕਾਰ ਕੋਲੇ ਜਾਓਗੇ ਤੁਹਾਡੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਤੁਹਾਡੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਤੁਹਾਡਾ ਕਿੱਥੇ ਕਾਰੋਬਾਰ ਰਜਿਸਟਰ ਕਰਦਾਗਾ ਤੁਸੀਂ ਕਿੱਥੇ ਤੁਹਾਡਾ ਪੈਨ ਕਾਰਡ ਲਾ ਕਿੱਥੇ ਤੁਹਾਡਾ ਵਿਲਿੰਗ ਹੁੰਦੀ ਆ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਹੋ ਕੇ ਅਸੀਂ ਆਪਦਾ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟੇਟ ਇਸ਼ੂ ਕਰਦਾਗਾ ਪਰ ਲੇਕਿਨ ਦੂਜੇ ਪਾਸੇ ਸੈਂਟਰ ਵੱਲੋਂ ਜਦੋਂ ਕੋਈ ਵੀ ਬੰਦਾ ਉਹਨਾਂ ਦੇ ਪੋਰਟਲ ਤੇ ਜਾਂਦਾ ਉਹ ਤੁਰੰਤ ਰਜਿਸਟਰਡ ਕਰ ਦਿੰਦੀਆਂ ਨੇਗੀਆਂ ਸੋ ਉਹਨਾਂ ਵਿੱਚੋਂ ਲਗਭਗ ਇੱਕ ਪੂਰੀ 126 ਸੋਰੀ 126 ਫਰਮਾਂ ਜਿਹੜੀਆਂ ਉਹ ਸੈਂਟਰਲ ਜੂਰਡਿਕਸ਼ਨ ਦੇ ਅੰਦਰ ਰਜਿਸਟਰ ਸੀਗੀਆਂ ਇਹ ਫਰਮਾਂ ਦੇ ਅੰਦਰ ਬੋਗਸ ਬਿਲਿੰਗ ਜਿਹੜੀ ਡਿਟੈਕਟ ਕੀਤੀ ਗਈ ਬੋਗਸ ਬਿਲਿੰਗ ਉਹ ਲਗਭਗ 423 ਕਰੋੜ ਦੀ 423 ਕਰੋੜ ਦੀ ਬੋਗਸ ਬਿਲਿੰਗ ਯਾਨੀ ਇਹ ਬਿੱਲ ਜਦੋਂ ਕੱਟ ਕੀ ਕੱਟਦੀਆਂ ਸੀਗੀਆਂ ਏਨੇ ਬੀ ਨੂੰ ਕਟਿਆ ਬੋਗਸ ਬਿਲ ਸੀਗਾ ਉਹਦੇ ਤੇ ਆਈਟੀਸੀ ਕ੍ਰੀਏਟ ਕਰਕੇ ਉਹ ਸਟੇਟ ਦੀ ਕਿੱਟੀ ਚੋਂ ਪੈਸੇ ਕਢਵਾ ਕੇ ਲੈ ਜਾਂਦੀ ਅਸੀਂ ਕੰਮ ਕੋਈ ਵੀ ਨਹੀਂ ਕੀਤਾ ਨਾ ਕੁਝ ਵੇਚਿਆ ਨਾ ਕੁਝ ਲਿਆ ਫੇਕ ਫਰਮਾ ਰਹੀ ਕਾਰੋਬਾਰ ਦਿਖਾ ਕੇ ਕਿ ਮੈਂ ਜੀ ਇਹਦੇ ਅੰਦਰ ਆਹ ਰੌ ਮਟੀਰੀਅਲ ਜਾਰੀ ਕੀਤਾ ਸੀਗਾ ਆਹ 100 ਰੁਪਏ ਦਾ ਰੌ ਮਟੀਰੀਅਲ ਸੀਗਾ ਜੀ 120 ਰੁਪਏ ਦਾ ਆ ਪੈਨ ਬਣ ਗਿਆ ਜੀ ਉਹਦੇ ਚੋਂ ਮੇਰਾ ਹੁਣ ਆਈਟੀਸੀ ਦੇ ਦਿਓ ਫੇਕ ਯਾਨੀ ਕਿ ਸਾਰਾ ਕੁਝ ਫੇਕ ਕਰਕੇ ਉਹ ਅਸੀਂ 400 23 ਕਰੋੜ ਰੁਪਏ ਜਿਹੜਾ ਉਹ ਡਿਟੈਕਟ ਕੀਤਾਗਾ ਇਸ ਤੋਂ ਬਿਨਾ ਜੇ ਮੈਂ ਸਿੱਧੀ ਗੱਲ ਕਰਾਂ ਕਿ ਹੁਣ ਤੱਕ 골ਡ ਬੇਸਡ ट्रांजैक्शन ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ट्रांजैक्शन ਹੋਏ ਕੋਲ ਬੇਸ ਕੋਲੇ ਦੇ ਆਧਾਰ ਤੇ ट्रांजैक्शन ਹੋਏ ਤੇ ਹੋਰ ਕੰਮਾਂ ਦੇ ਅੰਦਰ ਅਦਰ ਜਿਹੜੀਆਂ ਬੋਗਸ ਟ੍ਰਾਂਜੈਕਸ਼ਨ ਨੇਗੇ ਉਹਨਾਂ ਦੀ ਪੂਰੀ ਮੈਂ ਸਮਰੀ ਤੁਹਾਡਾ ਸ਼ੇਅਰ ਕਰ ਰਿਹਾਗਾ ਕਿ ਜਿਹੜਾ 골ਡ ਵੇਸ 골ਡ ਵੇਸ ਤੇ ਦੇ ਉੱਤੇ ਸੋਨੇ ਦੇ ਆਧਾਰ ਦੇ ਉੱਤੇ ਜਿਹੜੇ ਕੰਮ ਕਰਦੇ ਨੇ 900 ਕਰੋੜ ਰੁਪਏ ਦੀ ਜਿਹੜੀ ਆ ਬੋਗਸ ਵੇਲਿੰਗ ਕੀਤੀ ਗਈ 900 ਕਰੋੜ ਦੀ ਬੋਗਸ ਵੇਲਿੰਗ ਕੀਤੀ ਗਈ ਜਿਹਦੇ ਅੰਦਰ ਅਸੀਂ 21 ਕਰੋੜ ਰੁਪਿਆ ਉਹ ਲੁਧਿਆਣੇ ਦੀ ਫਰਮ ਦਾ ਉਹ ਬਲੌਕ ਕੀਤਾ 21 ਕਰੋੜ ਰੁਪਿਆ ਲੁਧਿਆਣੇ ਦੀ ਫਰਮ ਦਾ ਬਲੌਕ ਕੀਤਾ ਇਸੇ ਤਰੀਕੇ ਜਿਹੜੇ ਕੋਲ ਦੀਆਂ ਟ੍ਰਾਂਜੈਕਸ਼ਨ ਸੀਗੀਆਂ ਜਿਹੜੇ ਕੋਲੇ ਦੀਆਂ ट्रांजੈਕਸ਼ਨ ਸੀਗੀਆਂ ਜਿਹੜੇ ਮੋਹਾਲੀ ਖਰੜ ਕੋਟਕਪੂਰਾ ਮਾਲੀ ਖਰੜ ਕੋਟਕਪੂਰਾ ਉਹ 226 ਕਰੋੜ ਰੁਪਇਆ ਇਹਨਾਂ ਦੇ ਅੰਦਰ 12 ਕਰੋੜ ਦਾ ਆਈਟੀਸੀ ਅਸੀਂ ਬਲੌਕ ਕੀਤਾ ਇਸੇ ਤਰੀਕੇ ਦੇ ਦੂਜੇ ਛੋਟੇ ਛੋਟੇ ਹੋਰ ਬਿੱਲ ਸੀਗੇ ਉਹ 586 ਕਰੋੜ ਰੁਪਏ ਦੇ 586 ਕਰੋੜ ਦੀ ਬੋਗਸ ਬਿਲਿੰਗ ਹੋਈ ਫੇਕ ਜਿਹੜੀ ਇਨਵੌਇਸ ਦੇ ਵੈਲਿਊਜ਼ ਦੇ ਕ੍ਰੀਏਟ ਕੀਤਾ ਗਿਆ ਉਹਦੇ ਵਿੱਚੋਂ ਅਸੀਂ 105 ਕਰੋੜ ਰੁਪਏ ਦੇ ਜਿਹੜੀ ਆ ITC ਬਲਾਕ ਕੀਤੀ ਇਸ ਤਬਰਾਂ 2 ਕਿਲੋਗ੍ਰਾਮ 2 ਕਿਲੋ ਜਿਹੜਾ ਸੋਨਾ ਦਾ 2 ਕਿਲੋ 골ਡ ਜਿਹੜਾ ਬਿਦੌਟ ਵਿਲਿੰਗ ਉਹ ਵੀ ਜਿਹੜਾ ਅਸੀਂ ਫੜਿਆ ਰਾਂਚੀ ਤੋਂ ਲੁਧਿਆਣਾ ਲਿਆਂਦਾ ਜਾ ਰਿਹਾ ਸੀਗਾ ਸੋ ਮੇਰਾ ਕਹਿਣ ਦਾ ਭਾਵਾ ਲਗਾਤਾਰ ਸਾਡੇ ਜਿਹੜੇ ਯੂਨਿਟ ਨੇਗੇ ਉਹ ਟੈਕਸ ਅਵੇਜਨ ਰੋਕਣ ਦੇ ਲਈ ਲੱਗੇ ਹੋਏ ਨੇਗੇ ਲੋਕ ਸਾਨੂੰ ਟੈਕਸ ਦਿੰਦੇ ਨੇਗੇ ਪਰ ਲੇਕਿਨ ਕੁਝ ਲੋਕ ਜਾਲੀ ਫਰਜ਼ੀ ਫਰਮਾ ਬਣਾ ਕੇ ਪੰਜਾਬ ਦਾ ਪੈਸਾ ਰੁੱਟਣ ਲੱਗੇ ਹੋਏ ਨੇ ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਉਸ ਸਮੇਂ ਅਸੀਂ IIT ਹైదరాబాద్ ਦੇ ਨਾਲ ਅਸੀਂ IIT ਹైదరాబాద్ ਦੇ ਨਾਲ ਇਕਰਾਰ ਕੀਤਾ ਸਮਝੌਤਾ ਕੀਤਾ ਐਗਰੀਮੈਂਟ ਕੀਤਾ ਔਰ ਉਹਦੇ ਤਹਿਤ 15 ਮੋਡਿਊਲ ਜਿਹੜੇ ਨੇਗੇ ਉਹਨਾਂ ਦੇ 15 ਮੋਡਿਊਲ ਜਿਹੜੇ ਨੇ ਉਹ ਪੰਜਾਬ ਚ ਕੰਮ ਕਰ ਰਹੇ ਨੇਗੇ ਔਰ ਸੱਤ ਨਵੇਂ ਸੈਵਨ ਜਿਹੜੇ ਹੋਰ ਨਵੇਂ ਮੋਡਿਊਲ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਬੜੀ ਜਲਦੀ ਉਹ ਵੀ ਕਾਰਸ਼ੀਲ ਹੋ ਜਾਣਗੇ ਬੜੀ ਜਲਦੀ ਉਹ ਵੀ ਵਰਤੋਂ ਚ ਆ ਜਾਣਗੇ ਸੋ ਇਹਦੇ ਨਾਲ ਅਸੀਂ ਜਿਹੜੀ ਆ ਹੁਣ ਤੱਕ ਇਸ ਹੈਜੀਟੀ ਹైదరాబాద్ ਦੇ ਰਾਹੀਂ ਲਗਭਗ 1870 ਕਰੋੜ ਰੁਪਇਆ 1870 ਕਰੋੜ ਰੁਪਇਆ ਜਿਹੜਾ ਹੁਣ ਤੱਕ ਕੈਸ਼ ਦੇ ਅੰਦਰ ਰਿਕਵਰ ਕਰ ਚੁੱਕੇ ਆ ਇਸ ਤੋਂ ਬਿਨਾਂ ਬਿੱਲ ਆਓ ਇਨਾਮ ਪਾਉ ਦੇ ਅੰਦਰ ਲਗਭਗ 4880 ਖਪਤਕਾਰਾਂ ਨੇ ਕੰਜ਼ਿਊਮਰ ਨੇ ਆਪਣਾ ਇਸ ਸਕੀਮ ਦੇ ਅੰਦਰ ਅਜ਼ਮਾਇਆ ਔਰ 2 ਕਰੋੜ 99 ਲੱਖ ਰੁਪਏ ਜਿਹੜਾ ਉਹ ਸਾਰੇ ਇਨਾਮ ਵੀ ਜਿਹੜੇ ਲੋਕਾਂ ਨੂੰ ਤਕਸੀਮ ਕੀਤੇ ਇਸ ਤੋਂ ਬਿਨਾ ਮੇਰਾ ਬਿਲ ਐਪ ਦੇ ਉੱਤੇ ਵੀ ਮੇਰਾ ਬਿਲ ਐਪ ਦੇ ਉੱਤੇ ਵੀ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੇ ਆਪਣੇ ਬਿਲ ਚੈੱਕ ਕੀਤੇ ਉਹਦੇ ਰਾਹੀਂ ਵੀ ਲਗਭਗ 9 ਕਰੋੜ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਸੁਜਨਤ ਗਲਤੀਆਂ ਸੀਗੀਆਂ ਸੋ ਮੇਰਾ ਕਹਿਣ ਦਾ ਪਾਵਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕ ਟੈਕਸ ਦਿੰਦੇ ਨੇ ਗੇ ਇਮਾਨਦਾਰੀ ਦੇ ਨਾਲ ਜਿਹੜਾ ਅੰਦਰ ਫਰਜੀ ਇੱਕ ਮਾਫੀਆ ਬਣਿਆ ਆ ਸੀਗਾ ਜਿਹੜਾ ਇੱਕ ਜਾਲੀ ਬਿਨਾਂ ਵਾਲਾ ਮਾਫੀਆ ਬਣਿਆ ਆ ਸੀਗਾ ਜਿਹਨੂੰ ਮੈਂ ਸਮਝਦਾ ਕਾਂਗਰਸ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਪ੍ਰੋਟੈਕਟ ਕਰਦੀ ਆ ਜਿਹਨੂੰ ਅਕਾਲੀ ਦਲ ਪ੍ਰੋਟੈਕਟ ਕਰਦਾਗਾ ਕਿਉਂਕਿ ਉਹਨਾਂ ਦੇ ਸਮੇਂ ਟੈਕਸੇਸ਼ਨ ਦੇ ਅੰਦਰ ਵੀ ਇੱਕ ਡਿਫਰੈਂਟ ਕਿਸਮ ਦਾ ਮਾਫੀਆ ਚਲਾਇਆ ਗਿਆ ਉਹਨਾਂ ਦੇ ਅੰਦਰ ਇੱਥੇ ਸ਼ਰਾਬ ਦਾ ਮਾਫੀਆ ਚੱਲਦਾ ਸੀ ਜਾਂ ਰੇਡ ਦਾ ਮਾਫੀਆ ਚੱਲਦਾ ਸੀਗਾ ਇੱਕ ਟੈਕਸੇਸ਼ਨ ਦਾ ਮਾਫੀਆ ਵੀ ਉਹਨਾਂ ਨੇ ਚਲਾਇਆ ਸੀਗਾ ਅੱਜ ਉਹ ਆਪਣੇ ਉਹਨਾਂ ਟੈਕਸੇਸ਼ਨ ਦੇ ਮਾਫੀਆ ਨੂੰ ਪ੍ਰੋਟੈਕਟ ਕਰਨ ਦੇ ਲੱਗੇ ਹੋਏ ਨੇਗੇ ਤਾਂ ਹੀ ਕਹਿ ਰਹੇ ਨੇ ਕਿ ਟੈਰੋਰਿਜ਼ਮ ਆ ਗਿਆ ਭਾਈ ਤੁਸੀਂ ਜਾਲੀ ਬਿਲਾਣ ਨੂੰ ਪ੍ਰੋਟੈਕਟ ਕਰ ਰਹੇ ਹੋ ਫਰਜੀ ਬਿਲਾਣ ਨੂੰ ਪ੍ਰੋਟੈਕਟ ਕਰ ਰਹੇ ਹੋ ਤੁਸੀਂ ਟੈਕਸਪੇਅਰ ਦਾ ਲੁੱਟਣ ਵਾਲ ਨੂੰ ਪ੍ਰੋਟੈਕਟ ਕਰ ਰਹੇ ਹੋਗੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਅਕਾਲੀ ਦਲ ਬੀਜੇਪੀ ਵਾਲੇ ਜਿਹੜੇ ਨੇਗੇ ਉਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਆ ਜਿਹੜੇ ਲੁਟੇਰੇ ਨੇਗੇ ਉਹਨਾਂ ਨੂੰ ਪ੍ਰੋਟੈਕਟ ਕਰਦੇ ਨੇਗੇ ਇਸੇ ਗੱਲ ਕਰਕੇ ਰੌਲਾ ਪਾਉਂਦੇ ਨੇ ਆਹ ਮੈਂ ਤੁਹਾਨੂੰ ओरिजिनल ਸ਼ੀਟ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਸੀ 900 ਕਰੋੜ ਰੁਪਏ ਦੀ ਫੇਕ ਜਾਲੀ ਇਨਵੌਇਸ 골ਡ ਦੇ ਅੰਦਰ ਕੋਲੇ ਦੇ ਅੰਦਰ 226 ਅੱਧੇ ਦੂਜੀਆ 트랜ਜੈਕਸ਼ਨ ਨੇ ਉਹਦੇ ਅੰਦਰ 586 ਇਹ ਜਿਸੀ 트랜ਐਕਸ਼ਨ ਜਿਹੜੀਆਂ ਨੇ ਉਹ ਪੰਜਾਬ 'ਚ ਫੜੀਆਂ ਨਗੀਆਂ ਸੋ ਉਹਨਾਂ ਫਰਮਾਂ ਦੇ ਅਸੀਂ ਲਾਇਸੈਂਸ ਕੈਨਸਲ ਕਰਨ ਦੇ ਲਈ ਜਿਹੜੀਆਂ ਸੈਂਟਰ ਕੋਲੇ ਲਗੀਆਂ ਅਸੀਂ ਸੈਂਟਰ ਯੂਨੀਵਰਸਿਟੀ ਜੂਰਿਡਿਕਸ਼ਨ ਦੇ ਅੰਦਰ ਰਜਿਸਟਰ ਹੋ ਨਗੀਆਂ ਕੇਂਦਰ ਸਰਕਾਰ ਨੂੰ ਲਿਖਿਆਗਾ ਔਰ ਜਿਹੜੀਆਂ ਪੰਜਾਬ ਦੇ ਅੰਦਰ ਰਜਿਸਟਰਡ ਨੇਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਅਸੀਂ ਤੁਰੰਤ ਰਜਿਸਟ੍ਰੇਸ਼ਨ ਜਿਹੜੀ ਉਹਨੂੰ ਤੁਰੰਤ ਰੱਦ ਕੀਤੀ ਆ ਸੋ ਤਾਂ ਕਿ ਕੋਈ ਵੀ ਜਿਹੜਾ ਫੇਕ ਇਨਵੌਇਸ ਦੇ ਆਧਾਰ ਦੇ ਉੱਤੇ ਫੇਕ ਵਿਲਾ ਦੇ ਆਧਾਰ ਦੇ ਉੱਤੇ ਕਿਸੇ ਕਿਸਮ ਦਾ ਕਾਰੋਬਾਰ ਪੰਜਾਬ 'ਚ ਨਾ ਕਰ ਸਕੇ